ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਪਛਾਣ ਕਰੋ ਇਸ ਬਾਬੇ ਦੀ ਕਿ ਕਿਹੜਾ ਇਹ ਬਾਬਾ ਜਿਹੜਾ ਕਾਫੀ ਚਰਚਾ ਦੇ ਵਿੱਚ ਚੱਲ ਰਿਹਾ ਤੇ ਇਸ ਦਾ ਇੱਕ ਵੀਡੀਓ ਕਲਿੱਪ ਸੋਸ਼ਲ ਮੀਡੀਆ ਦੇ ਉੱਤੇ ਖੂਬ ਵਾਇਰਲ ਹੋ ਰਿਹਾ ਹੈ। ਸ਼ਾਇਦ ਵੀਡੀਓ ਦੇਖ ਕੇ ਤੁਸੀਂ ਵੀ ਇਸ ਬਾਬੇ ਨੂੰ ਪਹਿਚਾਣ ਜਾਵੋ ਕਿ ਆਖਿਰ ਇਹ ਬਾਬਾ ਹੈ ਕੌਣ। ਇੱਕ ਪਾਸੇ ਤਾਂ ਹੱਥ ਦੇ ਵਿੱਚ ਮਾਲਾ ਫੜੀ ਹੋਈ ਹੈ ਤੇ ਦੂਜੇ ਪਾਸੇ ਜਨਾਨੀ ਨੂੰ ਜਿਹੜਾ ਕਿ ਆਸ਼ੀਰਵਾਦ ਦਿੰਦਾ ਨਜ਼ਰ ਆ ਰਿਹਾ, ਜਿਸ ਦੇ ਚੱਲਦੇ ਲੋਕਾਂ ਦੇ ਵੱਲੋਂ ਤਰ੍ਹਾਂ ਤਰ੍ਹਾਂ ਦੇ ਜਿਹੜੇ ਕਿ ਕਮੈਂਟ ਕੀਤੇ ਜਾ ਰਹੇ ਨੇ ਅਤੇ ਇਸ ਬਾਬੇ ਨੂੰ ਲੈ ਕੇ ਵੀ ਸਵਾਲ ਖੜੇ ਕੀਤੇ ਜਾ ਰਹੇ ਨੇ ਕਿ ਆਖਿਰ ਇਸ ਦੇ ਵੱਲੋਂ ਇਹ ਕੀ ਕੀਤਾ ਜਾ ਰਿਹਾ, ਕਿਉਂਕਿ ਜਿਹੜੇ ਬਾਬੇ ਬਣਦੇ ਨੇ ਅਸੀਂ ਅਕਸਰ ਹੀ ਦੇਖਦੇ ਹਾਂ ਕਿ ਉਹ ਬੀਬੀਆਂ ਤੋਂ ਦੂਰ ਹੀ ਰਹਿੰਦੇ ਨੇ ਤੇ ਅਜਿਹੀਆਂ ਜਿਹੜੀਆਂ ਕਿ ਚੀਜ਼ਾਂ ਤੋਂ ਹਟ ਕੇ ਰਹਿੰਦੇ ਨੇ। ਪਰ ਇੱਥੇ ਤਾਂ ਦੇਖਿਆ ਜਾ ਰਿਹਾ ਕਿ ਅੱਜ ਕੱਲ ਧਰਮ ਦੇ ਨਾਂ ਦੇ ਉੱਤੇ ਦੁਕਾਨਾਂ ਖੋਲ੍ਹ ਕੇ ਜਿੱਥੇ ਪਖੰਡਵਾਦ ਕੀਤਾ ਜਾ ਰਿਹਾ, ਉੱਥੇ ਅਸ਼ਲੀਲਤਾ ਵੀ ਕਿਤੇ ਨਾ ਕਿਤੇ ਫੈਲਾਈ ਜਾ ਰਹੀ ਹੈ, ਕਿਉਂਕਿ ਹੁਣ ਤੱਕ ਕਈ ਬਾਬਿਆਂ ਦੇ ਖੁਲਾਸੇ ਹੋ ਚੁੱਕੇ ਨੇ ਜਿਨ੍ਹਾਂ ਦੇ ਵੱਲੋਂ ਡੇਰੇ ਦੇ ਵਿੱਚ ਰਹਿ ਕੇ ਜਿਹੜੇ ਕਿ ਅਸ਼ਲੀਲ ਹਰਕਤਾਂ ਕੀਤੀਆਂ ਜਾਂਦੀਆਂ ਨੇ ਜਾਂ ਹੋਰ ਰੇਪ ਵਰਗੀਆਂ ਘਟਨਾਵਾਂ ਜਿਹੜੇ ਕਿ ਸਾਹਮਣੇ ਆ ਚੁੱਕੀਆਂ ਨੇ। ਤਾਂ ਫਿਰ ਬਾਅਦ ਦੇ ਵਿੱਚ ਅਜਿਹੀਆਂ ਜਨਾਨੀਆਂ ਨੇ ਜਿਹੜੇ ਕਿ ਥਾਣੇ ਕਚਹਿਰੀਆਂ ਦੇ ਵਿੱਚ ਜਾਂਦੀਆਂ ਨੇ ਤੇ ਇਲਜ਼ਾਮ ਲਗਾਉਂਦੀਆਂ ਨੇ ਕਿ ਫਲਾਣੇ ਬਾਬੇ ਨੇ ਉਸ ਦੇ ਨਾਲ ਅਜਿਹੀ ਹਰਕਤ ਕੀਤੀ ਆ, ਛੇੜਛਾੜ ਕੀਤੀ ਆ। ਪਰ ਜਦੋਂ ਪਹਿਲਾਂ ਜਾ ਕੇ ਇਹ ਇਹਨਾਂ ਬਾਬਿਆਂ ਦੇ ਗੋਡਿਆਂ ਦੇ ਵਿੱਚ ਜਾ ਕੇ ਡਿੱਗਦੀਆਂ ਨੇ, ਉਦੋਂ ਇਹ ਗੱਲ ਇੱਕ ਵਾਰ ਵੀ ਨਹੀਂ ਸੋਚਦੀਆਂ ਤੇ ਫਿਰ ਬਾਅਦ ਦੇ ਵਿੱਚ ਇਹੀ ਗੱਲਾਂ ਪਤੰਗੜ ਬਣ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਫਿਰ ਜਦੋਂ ਵੀਡੀਓਜ਼ ਵਾਇਰਲ ਹੋ ਜਾਂਦੀਆਂ ਨੇ ਤਾਂ ਫਿਰ ਕਿਹਾ ਜਾਂਦਾ ਕਿ ਬਾਬੇ ਨੇ ਸਾਡੇ ਨਾਲ ਧੱਕਾ ਕੀਤਾ। ਤਾਂ ਅਜਿਹੇ ਇਲਜ਼ਾਮ ਲਗਾ ਕੇ ਫਿਰ ਬਾਬਾ ਜਿਹੜਾ ਕਿ ਕਸੂਤਾ ਫਸ ਜਾਂਦਾ, ਕਿਉਂਕਿ ਹੁਣ ਤੱਕ ਤੁਸੀਂ ਅਨੇਕਾਂ ਖਬਰਾਂ ਪਖੰਡੀ ਬਾਬਿਆਂ ਦੀਆਂ ਸੁਣੀ ਚੁੱਕੇ ਹੋ ਤੇ ਅਨੇਕਾਂ ਉਹਨਾਂ ਡੇਰਿਆਂ ਬਾਰੇ ਵੀ ਸੁਣ ਚੁੱਕੇ ਹੋ ਜਿੱਥੇ ਬਾਬੇ ਨੇ ਡੇਰੇ ਖੋਲ ਕੇ ਲੋਕਾਂ ਨੂੰ ਆਸ਼ੀਰਵਾਦ ਦੇ ਨਾਂ ਤੇ ਉੱਤੇ ਉਹਨਾਂ ਦੇ ਨਾਲ ਛੇੜਛਾੜ ਕੀਤੀ ਜਾਂਦੀ ਹੈ। ਕਿਤੇ ਨਾ ਕਿਤੇ ਫਿਰ ਅਜਿਹੀਆਂ ਮਹਿਲਾਵਾਂ ਵੀ ਜਿਹੜੀਆਂ ਕਿ ਸ਼ਾਮਲ ਹੁੰਦੀਆਂ ਨੇ, ਪਰ ਬਾਅਦ ਦੇ ਵਿੱਚ ਜਿਹੜੀ ਕਿ ਆਪਸੀ ਇਹਨਾਂ ਦੀ ਇੱਕੋ ਰਾਏ ਹੁੰਦੀ ਹੈ ਤੇ ਫਿਰ ਬਾਅਦ ਵਿੱਚ ਇਹ ਰੇਪ ਦਾ ਕਾਰਨ ਬਣ ਜਾਂਦੀਆਂ ਨੇ। ਤਾਂ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਤੋਂ ਬਾਅਦ ਇਸ ਬਾਬੇ ਨੂੰ ਲੈ ਕੇ ਵੀ ਜਿਹੜਾ ਕਿ ਤਰ੍ਹਾਂ ਦੇ ਸਵਾਲ ਕੀਤੇ ਜਾ ਰਹੇ ਨੇ ਕਿ ਇੱਕ ਪਾਸੇ ਤਾਂ ਇਹ ਹੱਥ ਦੇ ਵਿੱਚ ਮਾਲਾ ਫੜ ਕੇ ਮਾਲਾ ਫੇਰਦਾ ਹੋਇਆ ਨਜ਼ਰ ਆ ਰਿਹਾ ਤੇ ਦੂਜੇ ਪਾਸੇ ਇਹ ਜਨਾਨੀ ਨੂੰ ਜਿਹੜਾ ਕਿ ਕਿਸ ਤਰੀਕੇ ਦੇ ਨਾਲ ਟਰੀਟ ਕਰ ਰਿਹਾ, ਇਹ ਦੱਸਣ ਦੀ ਜ਼ਰੂਰਤ ਹੀ ਨਹੀਂ। ਤਾਂ ਅੱਜ ਕੱਲ੍ਹ ਸਿਰਫ ਸਿਰਫ ਪਖੰਡਵਾਦ ਕੀਤਾ ਜਾ ਰਿਹਾ, ਪਖੰਡਵਾਦ ਕਰਕੇ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ, ਅੰਧ ਵਿਸ਼ਵਾਸ ਦੇ ਵਿੱਚ ਫੈਲਾਇਆ ਜਾਂਦਾ ਪਰ ਫਸਾਇਆ ਜਾਂਦਾ। ਪਰ ਸਭ ਤੋਂ ਵੱਧ ਜੇਕਰ ਇਹਨਾਂ ਅੰਧ ਵਿਸ਼ਵਾਸ ਦੇ ਵਿੱਚ ਫਸਦੀਆਂ ਨੇ ਤਾਂ ਉਹ ਬੀਬੀਆਂ ਹੀ ਹੁੰਦੀਆਂ ਨੇ। ਫਿਰ ਬਾਅਦ ਦੇ ਵਿੱਚੋਂ ਇਹੀ ਬੀਬੀਆਂ ਜਿਹੜੇ ਕਿ ਇਨਸਾਫ ਦੇ ਵਾਸਤੇ ਫਿਰ ਦਰ ਦਰ ਦੀਆਂ ਠੋਕਰਾਂ ਖਾਂਦੀਆਂ ਨੇ ਕਿ ਬਾਬੇ ਨੇ ਸਾਡੇ ਨਾਲ, ਫਲਾਣੇ ਬਾਬੇ ਨੇ ਐਦਾਂ ਕੀਤਾ ਹੈ, ਉਸਦੇ ਖਿਲਾਫ ਸਖਤ ਕਾਰਵਾਈ ਹੋਵੇ। ਫਿਰ ਧਰਨੇ ਪ੍ਰਦਰਸ਼ਨ ਤੇ ਪਰਿਵਾਰਾਂ ਸਮੇਤ ਥਾਣੇ ਦੇ ਬਾਹਰ ਬੈਠ ਜਾਂਦੀਆਂ ਨੇ। ਪਰ ਪਹਿਲਾਂ ਕਿਉਂ ਨਹੀਂ ਉਹ ਆਪਣੀ ਲਿਮਟ ਦੇ ਵਿੱਚ ਰਹਿੰਦੀਆਂ? ਤਾਂ ਕਿ ਕਿਸੇ ਦੀ ਐਡੀ ਹਿੰਮਤ ਨਹੀਂ ਹੁੰਦੀ ਕਿ ਉਹ ਕਿਸੇ ਵੱਲ ਵੀ ਕੋਈ ਨਜ਼ਰ ਪੱਟ ਕੇ ਦੇਖ ਲੇ। ਜੇਕਰ ਤੁਹੋ ਤੁਸੀਂ ਪਹਿਲਾਂ ਥੋੜੀ ਜਿਹੀ ਖੁੱਲ੍ਹ ਦਿੰਦੇ ਹੋ ਤਾਂ ਹੀ ਫਿਰ ਅਜਿਹੀ ਗੱਲਬਾਤ ਹੋ ਜਾਂਦੀ ਹੈ ਤੇ ਫਿਰ ਬਾਅਦ ਦੇ ਵਿੱਚ ਨੁਕਸ ਬਾਬਿਆਂ ਦੇ ਵਿੱਚੋਂ ਨਿਕਲਦੇ ਨੇ। ਫਿਰ ਤੁਹਾਡਾ ਕੀ ਕਹਿਣਾ ਇਸ ਵੀਡੀਓ ਬਾਰੇ, ਕਮੈਂਟ ਜ਼ਰੂਰ ਕਰਿਓ। Bureau report, Chankata news.